ਠੀਕ ਆ, ਤੁਸੀਂ ਭਾਰਤ ਦੇ ਸਾਰੇ ਸਿੱਖ ਮਾਰ ਦਿਓਗੇ, ਤੁਹਾਡੇ ਕੋਲੇ ਰਾਜ ਜੋ ਆ, ਤੁਹਾਡੇ ਕੋਲੇ ਅਸਲਾ, ਨੌਜਵਾਨ ਖਾਲਿਸਤਾਨ ਦੀ ਮੰਗ ਉਠਾਉਂਦੇ ਆ ਤੇ ਜੇ ਤੁਸੀਂ ਸਾਡੇ ਨਾਲ ਐਸੀਆਂ ਕੋਝੀਆਂ ਹਰਕਤਾਂ ਨਾ ਕਰੋ ਤੇ ਅਸੀਂ ਗੁਜ਼ਾਰਾ ਜਿਵੇਂ ਪਹਿਲਾਂ ਕੀਤਾ ਅੱਜ ਵੀ ਕਰਦੇ ਪਏ ਸੀ, ਪਰ ਤੁਸੀਂ ਸਾਨੂੰ ਮਜਬੂਰ ਕਰਤਾ, ਸਾਡੇ ਪੈਰਾਂ ਥੱਲੇ ਅੱਗ ਬਾਲ ਦਿੱਤੀ ਨੌਜਵਾਨਾਂ ਦੇ।
ਹੂੰ ਹੂੰ ਚਲੋ ਅਗਲੇ।
ਆਮ ਇਨਸਾਨ ਨੇ ਆਣ ਕੇ ਉਹਨਾਂ ਨੂੰ ਸੇਧ ਦੇ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਿਧਾਂਤਾਂ ਤੇ ਚੱਲਣ ਵਾਸਤੇ ਨੂੰ ਭੜਕਾਉਣ ਦੀਆਂ ਨੌਜਵਾਨੀ ਭੜਕਦੀ ਨਹੀਂ, ਉਹਨਾਂ ਨੂੰ ਨਿਆਂ ਦਿਓ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਅੱਜ ਬਾਬਾ ਪ੍ਰਗਟ ਸਿੰਘ ਜੀ ਹੋਰਾਂ ਕੋਲ, ਜਥੇਬੰਦੀ ਬਾਬਾ ਧੱਕੜ ਸਿੰਘ। ਸੋ ਪਹਿਲਾਂ ਵੀ ਬਾਬਾ ਜੀ ਹੋਰੀ ਗੱਲਬਾਤ ਕਰਦੇ ਰਹਿੰਦੇ ਨੇ ਸਿੱਖ ਮਸਲਿਆਂ ਤੇ, ਸਿੱਖ ਸਿਆਸਤ ਤੇ, ਗੱਲ ਬੜੀ ਠੋਕ ਕੇ ਕਰਦੇ ਨੇ। ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਿਆ ਜੀ ਤੇ ਨਾਲੇ ਆਪਣੇ ਨਾਲ ਦੀ ਨਾਲ ਕਮੈਂਟ ਵੀ ਲਿਖੀ ਜਾਇਆ ਜੀ। ਸੋ ਬਾਬਾ ਪ੍ਰਗਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਪ੍ਰਗਟ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਆਪ ਜੀਆਂ ਦਾ ਵੀ, ਆਪ ਜੀ ਦੇ ਚੈਨਲ ਦਾ ਵੀ ਜੀ ਧੰਨਵਾਦ।
ਬਾਬਾ ਪ੍ਰਗਟ ਸਿੰਘ ਜੀ, ਜੇ ਆਪਾਂ ਪਿਛਲੇ ਸਮੇਂ ਦੀ ਗੱਲ ਕਰੀਏ, ਝਾਤ ਮਾਰੀਏ ਤਾਂ ਜਿਸ ਤਰ੍ਹਾਂ ਭਾਈ amritpal singh Punjab ਦੇ ਵਿੱਚ ਆਏ ਸੀਗੇ, ਥੋੜੇ ਹੀ ਸਮੇਂ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਗੁਰੂ ਵੱਲ ਪ੍ਰੇਰਿਤ ਕੀਤਾ ਸੀਗਾ, ਅੰਮ੍ਰਿਤਧਾਰੀ ਬਣਾਇਆ ਸੀਗਾ, ਨਸ਼ੇ ਤੋਂ ਛੁਟਕਾਰਾ ਦਵਾਇਆ ਸੀਗਾ।
ਹਾਂਜੀ ਜੀ, ਹਾਂਜੀ ਜੀ
ਸੋ ਸਰਕਾਰਾਂ ਨੇ ਲੰਬੇ ਸਮੇਂ ਤੋਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ।
ਜੀ।
ਸੋ ਥੋੜੇ ਦਿਨ ਦੀ ਗੱਲ ਹੈ, ਭਾਰਤ ਦੇ ਗ੍ਰਹਿ ਮੰਤਰੀ ਦੀ ਵੱਲੋਂ ਇੱਕ ਬੜਾ ਵੱਡਾ ਬਿਆਨ ਦਿੱਤਾ ਜਾਂਦਾ ਹੈ।
ਹਾਂਜੀ।
ਬਿਆਨ ਉਹਨਾਂ ਇਹ ਹੈਗਾ ਸੀਗਾ ਕਿ ਜੋ ਪੰਜਾਬ ਦੇ ਲੋਕ ਕੁਝ ਮਾਹੌਲ ਖਰਾਬ ਕਰਦੇ ਸੀਗੇ ਪੰਜਾਬ ਦਾ, ਕਹਿੰਦੇ ਭਿੰਡਰਾਂਵਾਲਾ बनना चाहते थे, उनको हमने डिब्रूगढ़ जेल में बंद कर दिया, वहां पर गुरु ग्रंथ साहब का पाठ कर रहे हैं।
ਜੀ ਹਾਂਜੀ ਜੀ, ਹਾਂ, ਵਾਹ,
ਜਿਸ ਤਰ੍ਹਾਂ ਅਮਿਤ ਸ਼ਾਹ ਨੇ ਬਿਆਨ ਬੜਾ ਇੰਨਾ ਵੱਡਾ ਦਿੱਤਾ ਹੈ ਪੰਜਾਬ ਦੇ ਸਿੱਖਾਂ ਲਈ ਜਾਂ ਜਿਹੜੀ ਸਿੱਖ ਕੌਮ ਦੇ ਵਾਸਤੇ, ਤੁਹਾਨੂੰ ਕਿਵੇਂ ਲੱਗਦਾ ਹੈ ਜਿਹੜਾ ਬਿਆਨ ਅਮਿਤ ਸ਼ਾਹ ਨੇ ਦਿੱਤਾ ਹੈ, ਇਸ ਦੇ ਪਿੱਛੇ ਕੀ ਸਾਜ਼ਿਸ਼ ਕੀ ਹੈ?
ਹਾਂਜੀ ਜੀ। ਇਹ ਜੀ ਇਸ ਤਰ੍ਹਾਂ ਜਿਵੇਂ ਭਾਈ amritpal singh
ਜੀ।
ਬਾਹਰੋਂ ਆਣ ਕੇ ਉਹਨਾਂ ਨੇ ਇਹ ਪੰਜਾਬ ਦੀ ਧਰਤੀ ਤੇ,
ਜੀ।
ਇਹ ਜਿਹੜੀ ਪੰਜਾਬੀਆਂ ਦੀ ਧਰਤੀ ਜਿਹਦੇ 'ਚ ਪੈਦਾ ਹੁੰਦੇ ਆ ਸੂਰਮੇ ਯੋਧੇ ਮਹਾਂਪੁਰਸ਼ ਮਹਾਂਬਲੀ, ਉਹ ਕਿਤੇ ਵੀ ਚਲੇ ਜਾਣ, ਜਿਹੜਾ ਉਹਨਾਂ ਦੇ ਵਿੱਚ ਇਸ ਮਿੱਟੀ ਦੇ ਵਿੱਚ ਕੋਈ ਐਸੋ ਜਿਹਾ ਤੱਤ ਆ
ਜੀ। ਜੀ।
ਜਿਨ੍ਹਾਂ ਨੇ ਖੰਡੇ ਦੀ ਪੌਲ ਛਕ ਲੈਂਦੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਧੀਆਂ ਤੇ ਪੁੱਤਰ ਬਣ ਜਾਂਦੇ ਹਨ।
ਜੀ।
ਮਹਾਰਾਜ ਨੇ ਸ਼ੁਰੂਆਤ ਹੀ ਇੱਥੋਂ ਕੀਤੀ ਆ। ਜੋ ਖਾਲਸ ਬਣ ਗਿਆ ਨਾ, ਖਾਲਸਾ ਕਿਤੇ ਕੋਈ ਬਾਣੇ ਦਾ ਨਾਂ ਨਹੀਂ, ਖਾਲਸ ਸੋਚ ਕਰ ਲਈ ਆ, ਖਾਲਸ ਆਪਦੇ ਵਿਚਾਰ ਸੋਚ ਖਾਲਸ ਪਿਓਰ ਚੀਜ਼ ਰੱਖਤੀ ਅੱਗੇ ਵਸਤੂ ਪੈਦਾ ਕਰਕੇ, ਜਿਹਦਾ ਨਾਂ ਖਾਲਸ ਆ।
ਜੀ। ਹੂੰ
ਗੁਰਮੁਖੋ ਉਹਨੇ ਕੋਈ ਇਹੋ ਜਿਹਾ ਮਾੜਾ ਕੰਮ ਨਹੀਂ, ਉਹਦੇ ਮੰਦਰ ਇੱਕੋ ਹੀ ਜਜ਼ਬਾ ਸੀ ਵੀ ਜੋ ਮਹਾਰਾਜਾ ਰਣਜੀਤ ਸਿੰਘ ਨੇ ਐਸ ਪੰਜਾਬ ਵਾਸਤੇ ਕੀਤਾ, ਕਾਬਲ ਕੰਧਾਰ ਤੱਕ
ਹੂੰ
ਜਰਨੈਲ ਹਰੀ ਸਿੰਘ ਨਲੂਆ, ਅਕਾਲੀ ਫੂਲਾ ਸਿੰਘ ਵਰਗੇ ਮਹਾਰਾਜਾ ਰਣਜੀਤ ਸਿੰਘ ਦੇ ਸਹਿਯੋਗੀ ਜਥੇਦਾਰ, ਉਹਨਾਂ ਨੂੰ ਜਥੇਦਾਰੀ ਲੈ ਕੇ ਦੇਣ ਵਾਲੇ, ਉਹਨਾਂ ਦਾ ਜਿਹੜਾ ਖੂਨ ਆ, ਉਹਨਾਂ ਦੀ ਜਿਹੜੀ ਰੂਹ ਆਤਮਾ, ਉਹ ਸਮੇਂ ਸਮੇਂ ਦੇ ਨਾਲ ਕਿਸੇ ਵੀ ਸਿੰਘ ਦੇ ਨੇਤਰਾਂ ਤੇ ਪ੍ਰਕਾਸ਼ ਹੋ ਕੇ ਕਿਸੇ ਵੀ ਸਿੰਘ ਨੂੰ ਯਾਦ ਆ ਜਾਂਦੀ ਉਹਨਾਂ ਸ਼ਹੀਦਾਂ ਦੀ।
ਜੀ ਹੂੰ ਜੀ ਹੂੰ ਹੂੰ
ਉਹ ਗੁਰਮੁਖੋ ਪਿਆਰਿਓ, ਜੋ ਅੱਜ ਮੋਬਾਈਲ ਦੀਆਂ ਕਿਰਨਾਂ ਵਰਤਦੀਆਂ ਪਈਆਂ, ਐ ਹੀ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਗੰਮੀ ਸ਼ਕਤੀ ਆ, ਜਿਹੋ ਜਿਹਾ ਬਰਤਨ ਹੁੰਦਾ ਉਹ ਵਸਤੂ ਉਹਦੇ ਵਿੱਚ ਪੈ ਜਾਂਦੀ ਆ।
ਹੂੰ
ਉਹਦੇ ਅੰਦਰ ਦਰਦ ਸੀ। ਮੇਰੇ ਪੰਜਾਬ ਦੇ ਲੋਕ ਨਸ਼ੇ ਖਾ ਖਾ ਕੇ, ਟੀਕੇ ਲਾ ਲਾ ਕੇ, ਸੂਟੇ ਪੀ ਪੀ ਕੇ ਤੇ ਆਪਦੀ ਮੌਤ ਕਰਾਈ ਜਾ ਰਹੇ, ਆਪ ਹੱਤਿਆ ਕਰ ਰਹੇ ਆ।
ਹੂੰ ਜੀ।
ਉਹ ਆਪ ਹੱਤਿਆ ਵੇਖ ਕੇ ਤੇ ਉਹਨਾਂ ਨੇ ਨਾ ਸਹਾਰ ਸਕੇ। ਉਹਨਾਂ ਨੇ ਕਿਹਾ ਜੇ ਮਰਨਾ ਹੀ ਆ ਤੁਸੀਂ
ਹੂੰ
ਤੇ ਆਪਦੇ ਘਰ ਵਾਸਤੇ, ਜੇ ਤੁਸੀਂ ਮੌਤ ਹੀ ਪ੍ਰਵਾਨ ਕਰ ਲਿਆ, ਆਪਣੇ ਪੰਜਾਬ ਵਾਸਤੇ, ਆਪਣੇ ਦੇਸ਼ ਵਾਸਤੇ, ਆਪਣੀ ਕੌਮ ਵਾਸਤੇ, ਆਪਣੇ ਧਰਮ ਵਾਸਤੇ ਜਾਨ ਵਾਰ ਦਿਓ।
ਜੀ। ਜੀ।
ਗੁਰਮੁਖੋ, ਉਹ ਜਾਨ ਵੀ ਉਹਨੇ ਇਹ ਨਹੀਂ ਆਖਿਆ ਵੀ ਕਿਸੇ ਸਾਡੇ ਵਿਰੋਧੀ ਜੇ ਇੱਥੇ ਮੁਲਕ 'ਚ ਤਾਂ ਉਹਨਾਂ ਨੂੰ ਕੋਈ ਮਾਰ ਦਿਓ, ਜਿਹੜਾ ਕੋਈ ਸਮਝੀ ਖੜਾ ਵੀ ਉਹਨਾਂ ਨੇ ਕਿਤੇ ਕੋਈ ਮਾਰਨ ਵਾਸਤੇ ਕਿਸੇ ਨੂੰ ਤੋਰੇ ਨਹੀਂ।
ਹੂੰ
ਉਹਨੇ ਦਾ ਗੁਰਮੁਖੋ ਪਿਆਰਿਓ, ਜਿਹੜੀਆਂ ਸਾਡੀਆਂ ਸਰਕਾਰਾਂ ਨੇ ਕਰਦੇ ਸੀ ਨਾ ਕੰਮ, ਸੈਂਟਰ ਖੋਲ ਕੇ ਗਲਤ ਨਸ਼ਿਆਂ ਤੇ ਲੱਗੇ ਹੋਏ ਭੁੱਲੇ ਭਟਕੇ ਨੌਜਵਾਨ ਸਿੱਧੇ ਰਾਹ ਪਾਉਣਾ ਸੀ ਸਮਾਜ ਨੂੰ, ਉਹ ਲੋਕ ਤਾਂ ਗੁਰਮੁਖੋ ਸਮਾਜ ਨੂੰ ਖਰਾਬ ਕਰਨ ਲੱਗ ਪਏ।
ਜੀ ਹੂੰ
ਇੱਕ ਆਮ ਇਨਸਾਨ ਨੇ ਆਣ ਕੇ ਉਹਨਾਂ ਨੂੰ ਸੇਧ ਦੇ ਕੇ guru gobind singh ਸਾਹਿਬ ਜੀ ਦੇ ਸਿਧਾਂਤਾਂ ਤੇ ਚੱਲਣ ਵਾਸਤੇ ਆਖਿਆ, ਖੰਡੇ ਦੀ ਪੌਲ ਛਕ ਕੇ ਅਣਖ ਤੇ ਆਣ ਨਾਲ ਜਿਉਣਾ ਸਿੱਖੋ।
ਜੀ।
ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਇੱਥੇ ਰਾਜ ਸਾਬਤ ਕੀਤਾ ਸੀ, ਦੁਬਾਰਾ ਆਪਣੇ ਢੱਠੇ ਹੋਏ ਮਕਾਨ ਦੀ ਨੀਂਹ ਰੱਖ ਕੇ ਇੱਕ ਇੱਕ ਵਾਰ ਕਰਕੇ ਅਸੀਂ ਸਿਰੇ ਤੱਕ ਇਸ ਇਮਾਰਤ ਨੂੰ ਸ਼ੁਰੂ ਕਰੀਏ।
ਜੀ
ਸਮੇਂ ਸਮੇਂ ਦੀਆਂ ਸਰਕਾਰਾਂ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕਿਹੜਾ ਸੌਖਾ ਰਾਜ ਦੇਤਾ ਸੀ, ਅਕਾਲੀ ਫੂਲਾ ਸਿੰਘ ਹੋਣਾ ਨੇ ਹਰੀ ਸਿੰਘ ਨਲੂਏ ਦੇ ਕਿਹੜਾ ਪਠਾਣਾ ਤੋਂ ਕੋਈ ਸੌਖਾ ਰਾਜ ਲੈ ਲਿਆ ਸੀ।
ਜੀ।
ਉਸ ਵਕਤ ਵੀ ਉਹਨਾਂ ਨੂੰ ਵੀ ਛਾਤੀਆਂ ਡਾਹ ਕੇ, ਤਲਵਾਰਾਂ ਵਾਹ ਕੇ, ਘੋੜਿਆਂ ਦੀਆਂ ਕਾਠੀਆਂ ਤੇ ਚਲਤੇ ਚਲਤੇ ਭੋਜਨ ਖਾਏ ਹੈ, ਦਿਨ ਕਿਤੇ ਬਤਾਏ ਰਾਤ ਕਿਤੇ ਬਤਾਏ ਹੈ।
ਹੂੰ ਜੀ।
ਗੁਰਮੁਖੋ ਐਸਾ ਜੀਵਨ ਧਾਰਨ ਕਰਕੇ ਤੇ ਉਹਨਾਂ ਨੇ ਪੰਜਾਬ ਨੂੰ ਜਿਉਂਦਾ ਤੇ ਜਾਗਦਾ ਰੱਖਿਆ। ਤੇ ਗੁਰਮੁਖੋ ਉਹਨਾਂ ਦੇ ਨਾਲ ਜੇ ਕੋਈ ਸਜ਼ਾ ਸੀ, ਪੰਜਾਬ ਦੀਆਂ ਕਿੰਨੀਆਂ ਜੇਲ੍ਹਾਂ ਸੀ, ਜੇ ਉਹਨਾਂ ਨੂੰ ਅਸੀਂ ਦੋਸ਼ੀ ਠਹਿਰਾਇਆ, ਕਿਹੜੇ ਕੰਮ 'ਚ ਸਰਕਾਰ ਨੇ ਠਹਿਰਾਇਆ ਵੀ ਉਹ ਜੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਇੱਕ ਦੋਸ਼ੀ ਨੂੰ, ਇੱਕ ਗੁਰਮੁਖੋ ਪਿਆਰਿਓ ਮੁਲਜ਼ਮ ਨੂੰ ਥਾਣੇ ਗੁਰੂ ਸਾਹਿਬ ਲੈ ਕੇ ਚਲੇ ਗਏ।
ਜੀ। ਹੂੰ
ਗੁਰਮੁਖੋ ਇਹਦੀ ਸਜ਼ਾ ਕਿਤੇ ਡਿਬਰੂਗੜ੍ਹ ਜੇਲ੍ਹ 'ਚ ਭੇਜ ਦੇਣਾ, ਇਹਦਾ ਕੋਈ ਜਿਹੜੀ ਸਜ਼ਾ ਵਾ, ਜਿਹੜੀ ਕੋਈ ਐਡੜੀਆਂ ਵੱਡੀਆਂ ਜਿਹੜੇ ਇਹਨਾਂ ਦੇ ਉੱਤੇ ਲਾ ਦੇਣੇ, ਕੋਈ ਜਲਾਮ ਲਾ ਲਾ ਕੇ ਗੁਰਮੁਖੋ ਇਹ ਨੌਜਵਾਨਾਂ ਨੂੰ ਇੱਕ ਤਸੀਹੇ ਜਿਹੜੇ ਨਾਦਰ ਸ਼ਾਹ ਨਹੀਂ ਦੇ ਸਕਿਆ, ਮੱਸਾ ਰੰਗੜ ਨਹੀਂ ਦੇ ਸਕਿਆ, ਇਹੋ ਜਿਹੀਆਂ ਜਿਹੜੀਆਂ ਸਰਕਾਰਾਂ ਉਹ ਸੋਚ ਨੂੰ ਅਪਣਾ ਕੇ ਤੇ ਸਿੰਘਾਂ ਨੂੰ ਤਸੀਹੇ ਦੇ ਰਹੀਆਂ ਹਨ।
ਹੂੰ। ਚਲੋ ਚਲੋ ਅਗਲੇ ਸਵਾਲ ਤੇ ਆਉਣੇ ਆ। ਬਾਬਾ ਪ੍ਰਗਟ ਸਿੰਘ ਜੀ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਤੇ ਬਾਕੀ ਨੌਜਵਾਨ ਘੱਟੋ ਘੱਟ ਕਹਿੰਦੇ ਦਸ ਕੁ ਜਣੇ ਸੀਗੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਸੱਤ ਨੌਜਵਾਨਾਂ ਦੀ ਐਨਐਸਏ ਤੋੜ ਦਿੱਤੀ ਗਈ, ਜਿਨ੍ਹਾਂ ਨੂੰ ਅੰਮ੍ਰਿਤਸਰ ਦੀ ਜੇਲ੍ਹਾਂ ਦੇ ਵਿੱਚ ਲਿਆਂਦਾ ਗਿਆ ਸੋ ਕਹਿੰਦੇ ਵੀ ਅਜਨਾਲਾ ਵਾਲਾ ਕੇਸ ਜਿਹੜਾ ਦੁਬਾਰਾ ਪੁੱਟਿਆ ਗਿਆ, ਉਹਨਾਂ ਤੇ ਸਰਕਾਰ ਸਖਤ ਤੋਂ ਸਖਤ ਕਾਰਵਾਈ ਕਰੇਗੀ।
ਜੀ, ਹਾਂ, ਜੀ। ਹਾਂ, ਹਾਂਜੀ।
ਹੁਣ ਤੁਹਾਨੂੰ ਕਿਵੇਂ ਲੱਗਦਾ ਭਾਈ ਅੰਮ੍ਰਿਤਪਾਲ ਤੇ ਜਿਹੜੇ ਬਾਕੀ ਸਾਥੀ ਡਿਬਰੂਗੜ੍ਹ ਰਹਿ ਗਏ ਨੇ, ਉਹਨਾਂ ਦੀ ਐਨਐਸਏ ਸਰਕਾਰ ਤੋੜੇਗੀ ਜਾਂ ਨਹੀਂ ਤੋੜੇਗੀ?
ਹਾਂਜੀ, ਉਹਨਾਂ ਦੀ ਐਨਐਸਏ ਗੁਰਮੁਖੋ ਪਿਆਰਿਓ, ਕੋਈ ਸਾਡਾ ਸਰਕਾਰ ਭਲਾ ਪੰਜਾਬ ਦੀ ਹੋਵੇ ਤੇ ਭਲਾ ਸੈਂਟਰ ਦੀ ਹੋਵੇ ਸਾਡੀ ਕੋਈ ਉਹਨਾਂ ਨਾਲ ਵੈਰ ਨਹੀਂ, ਕੋਈ ਇਹਦਾ ਪੰਜਾਬ ਦਾ, ਕੋਈ ਸਿੱਖਾਂ ਦਾ ਉਹਨਾਂ ਨਾਲ ਕੋਈ ਨਿੱਜੀ ਵੈਰ ਨਹੀਂ, ਨਾ ਕਿਸੇ ਹਿੰਦੂ ਧਰਮ ਨਾਲ ਵੈਰ ਆ, ਨਾ ਹੀ ਸਾਡਾ ਕੋਈ ਇਹਨਾਂ ਰਾਜਿਆਂ ਦੇ ਨਾਲ ਜਿਵੇਂ ਅਮਿਤ ਸ਼ਾਹ ਆ, ਮੋਦੀ ਆ, ਰਾਜਨਾਥ, ਕੋਈ ਵੈਰ ਨਹੀਂ।
ਜੀ, ਹੂੰ ਜੀ ਜੀ,
ਇਹਨਾਂ ਨੂੰ ਇਹ ਜ਼ਰੂਰ ਆਨੇ ਅਸੀਂ, ਤੁਸੀਂ ਇਸ ਰਾਜ ਦੇ ਨਾਲ ਵੇਖੋ, ਜੇ ਸਿੱਖ ਦੀ ਵੋਟ ਦਾ ਕੀਮਤ ਵੀ ਇੱਕੋ ਸੀ, ਮੋਨੇ ਦੀ ਵੋਟ ਦੀ ਕੀਮਤ ਵੀ ਇੱਕੋ ਸੀ, ਸਾਰੇ ਧਰਮਾਂ ਦੀ ਵੋਟ ਇੱਕ ਸੀ, ਉਹਨੇ ਤੁਹਾਨੂੰ ਤਖਤ ਦਵਾਇਆ।
ਹੂੰ ਹੂੰ
ਜੇ ਉਹਨੇ ਕੋਈ ਜ਼ੁਲਮ ਕੀਤਾ ਤੇ ਉਹਨੂੰ ਸਜ਼ਾ ਦੇ ਕੇ ਤੇ ਅਸੀਂ ਗੁਰਮੁਖੋ ਸਾਡਾ ਛੱਡਣਾ ਤਾਂ ਹੱਕ ਬਣਦਾ ਨਾ।
ਹੂੰ
ਜੇ ਉਹ ਐਮਪੀ ਬਣ ਗਿਆ, ਜੇ ਉਹਦਾ ਦੁਨੀਆ ਦੇ ਵਿੱਚ ਪਿਆਰ ਸੀ ਜੇ ਉਹਨੇ ਦੁਨੀਆ ਨੂੰ ਚੰਗੇ ਕੰਮ ਕਰਕੇ ਵਿਖਾਏ ਸੀ ਤੇ ਉਹ ਐਮਪੀ ਬਣ ਗਿਆ, ਨਹੀਂ ਤਾਂ ਕੋਈ ਪਿੰਡ ਦਾ ਮੈਂਬਰ ਵੀ ਨਹੀਂ ਬਣਾਉਂਦਾ, ਸਰਪੰਚ ਵੀ ਨਹੀਂ ਬਣਾਉਂਦਾ।
ਜੀ, ਹੂੰ ਜੀ
ਇਸੇ ਗੱਲ ਤੋਂ ਸਰਕਾਰਾਂ ਨੂੰ ਸਮਝ ਜਾਣਾ ਚਾਹੀਦਾ।
ਹੂੰ
ਜੇ ਸਰਕਾਰਾਂ ਇਹ ਜ਼ੁਲਮ ਕਰਦੀਆਂ ਨਾ ਸਿੱਖਾਂ ਦੇ ਉੱਤੇ, ਤੇ ਜਿੰਨੀ ਵੀ ਓਨੀ ਜ਼ਿਆਦੀ ਈਰਖਾ ਤੇ ਦਵੈਸ਼ ਤੇ ਆ ਜਿਹੜਾ ਜ਼ੁਲਮ, ਇਹਦੀਆਂ ਜ਼ਿੰਮੇਵਾਰ ਸਰਕਾਰਾਂ ਖੁਦ ਆਪ ਹਨ।
ਜੀ।
ਗੁਰਮੁਖੋ ਪਿਆਰੇ, ਨੌਜਵਾਨੀ ਨੂੰ ਭੜਕਾਉਣ ਦੀਆਂ, ਨੌਜਵਾਨੀ ਭੜਕਦੀ ਨਹੀਂ, ਉਹਨਾਂ ਨੂੰ ਨਿਆਂ ਦਿਓ, ਉਹਨਾਂ ਦੇ ਹੱਕਾਂ ਨੂੰ ਕੁਝ ਦੱਬੋ ਕੁਚਲੋ ਨਾ।
ਹੂੰ
ਜਿਵੇਂ ਭਾਈ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ ਤੀਰੀਆਂ ਤੀਰੀਆਂ ਸਜ਼ਾਵਾਂ ਕੱਟ ਰਹੀਆਂ।
ਹੂੰ
ਤੁਹਾਡੇ ਨਿਗਾਹ ਦੇ ਵਿੱਚ, ਸੁਪਰੀਮ ਕੋਰਟ ਦੇ ਨਿਗਾਹ ਦੇ ਵਿੱਚ ਇਹ ਦੋਸ਼ੀ ਠਹਿਰਾਏ ਗਏ, ਉਹਨਾਂ ਦੀਆਂ ਸਜ਼ਾ ਚਲੋ ਕਤਲ ਤੋਂ ਬਾਅਦ ਵੀਹ ਸਾਲ ਦੀ ਕਦਾ, ਵੀਹ ਤੋਂ ਹੁਣ ਤੀਰੀਆਂ ਤੀਰੀਆਂ ਹੋ ਗਈਆਂ।
ਚਲੋ ਹੂੰ
ਪਰ ਇਹੀ ਤਾਂ ਸਾਡੇ ਨਾਲ ਬੇਨਿਆਈ ਆ, ਇਹੀ ਤਾਂ ਸਾਡੇ ਗਲ ਦੇ ਵਿੱਚ ਗੁਲਾਮੀ ਦਾ ਰੱਸਾ ਪਾਇਆ।
ਜੀ
ਇਸੇ ਕਰਕੇ ਤਾਂ ਨੌਜਵਾਨ ਜਿਹੜੇ ਭੁੱਲੇ ਭਟਕੇ ਜਿਹੜੇ ਗੁਰਮੁਖੋ ਫਿਰ ਉਹ ਦੂਸਰੇ ਪਾਸੇ ਤੁਰ ਪੈਂਦੇ ਆ।
ਜੀ।
ਜੇ ਇਹਨਾਂ ਨੂੰ ਅਸੀਂ ਕੰਟਰੋਲ 'ਚ ਰੱਖਣਾ ਤੇ ਮਾਂ ਪਿਓ ਵਾਲਾ ਸਰਕਾਰ ਨਿਆਂ ਕਰੇ, ਜਿਵੇਂ ਕੋਈ ਮਾਂ ਪਿਓ ਆਪਦੇ ਬੱਚੇ ਨੂੰ ਹੱਕ ਦਿੰਦਾ।
ਚਲੋ ਅਗਲੇ ਸਵਾਲ ਤੇ ਆਉਣੇ ਬਾਬਾ ਜੀ। ਬਾਬਾ ਪ੍ਰਗਟ ਸਿੰਘ ਜੀ, ਸਿੱਖਾਂ ਦੀਆਂ ਕੁਰਬਾਨੀਆਂ ਤਰਾਨਵੇਂ ਪਰਸੈਂਟ ਇਸ ਦੇਸ਼ ਦੀ ਖਾਤਰ ਹੈਗੀਆਂ ਨੇ।
ਜੀ।
ਇੱਕ ਪਾਸੇ ਵੇਖੀਏ ਤਾਂ ਭਾਈਚਾਰਾ ਸਿੱਖਾਂ ਦਾ ਤੇ ਹਿੰਦੂਆਂ ਦਾ ਬਹੁਤ ਜ਼ਿਆਦਾ ਪੁਰਾਣੇ ਸਮੇਂ ਦਾ ਹੈ, ਕਹਿੰਦੇ ਵੀ ਨਹੁੰ ਤੇ ਮਾਸ ਦਾ ਰਿਸ਼ਤਾ ਹੈ।
ਹਾਂਜੀ, ਹਾਂਜੀ।
ਸੋ ਫਿਰ ਜਿਹੜਾ ਸਿੱਖਾਂ ਨੂੰ ਇਹ ਆਪਣੇ ਦੇਸ਼ ਵਾਸਤੇ ਜਾਂ ਸਿੱਖਾਂ ਨੂੰ ਆਪਣੇ ਹੱਕਾਂ ਦੇ ਵਾਸਤੇ ਖਾਲਿਸਤਾਨ ਦੀ ਲੋੜ ਕਿਉਂ ਪਈ, ਕਿਉਂ ਮੰਗਦੇ ਆ ਖਾਲਿਸਤਾਨ?
ਹਾਂ, ਇਹੀ ਤਾਂ ਦੱਸਿਆ, ਜਿਵੇਂ ਤੁਸੀਂ ਕਿਹਾ ਵੀ ਸਿੱਖਾਂ ਦਾ ਤੇ ਹਿੰਦੂਆਂ ਦਾ ਨੌ ਮਾਸ ਦਾ ਰਿਸ਼ਤਾ।
ਜੀ।
ਹੁਣ ਗੁਰਮੁਖੋ ਜਿਹੜੇ ਨੌ ਆ ਨਾ, ਜੇ ਉਹ ਆਪਾਂ ਕਹਿੰਦੇ ਸਾਡੇ ਪਿੰਡੇ ਦੇ ਖਾਰਸ ਹੋ ਜਿਹੜੇ, ਜਦੋਂ ਪਿੰਡਾ ਪੱਟ ਦੇਣ ਨੌ, ਉਹਨਾਂ ਨੂੰ ਆਂਦੇ ਨੌ ਲਾਹ ਕੇ ਪਾਸੇ ਰੱਖ ਦਿਓ।
ਹੂੰ ਹੂੰ ਜੀ ਜੀ।
ਨੌ ਮਾਸ ਦਾ ਰਿਸ਼ਤਾ, ਜੇ ਉਹ ਕਹਿੰਦਾ ਕੋਈ ਨਾ ਮੇਰੇ ਖਾਰਸ ਹੁੰਦੀ ਖੁਰਕਦੇ, ਉਹ ਨਹੁੰ ਵੀ ਪੱਟ ਕੇ ਰੱਖ ਦੇਣ, ਉਹਦਾ ਪਿੰਡਾ ਸਰੀਰ ਹੀ ਉਹਦਾ ਪੱਟ ਦੇਣ ਤੇ ਉਹ ਨਹੁੰ ਵੀ ਲਾਹੇ ਜਾਂਦੇ ਆ।
ਹੂੰ ਜੀ। ਹੂੰ
ਇਸੇ ਕਰਕੇ ਗੁਰਮੁਖੋ ਇਹਨਾਂ ਨੂੰ ਸਮਝ ਲੈਣਾ ਚਾਹੀਦਾ, ਜਿੰਨੀਆਂ ਟੱਲੀਆਂ ਵੱਜ ਰਹੀਆਂ ਨਾ ਅੱਜ ਮੰਦਰਾਂ ਦੇ ਵਿੱਚ, ਜੋ ਵੀ ਮੰਦਰਾਂ 'ਚ ਟੱਲੀਆਂ ਵੱਜ ਰਹੀਆਂ, ਇਹ ਜਿਨ੍ਹਾਂ ਦੇ ਉੱਤੇ ਤੁਸੀਂ ਨੌ ਮਾਸ ਦਾ ਰਿਸ਼ਤਾ ਰੱਖ ਕੇ ਜ਼ੁਲਮ ਕਰ ਰਹੇ ਹੋ ਨਾ, ਇਹ ਇਹਨਾਂ ਦੇ ਵੱਡਿਆਂ ਨੇ ਪੈਂਤੀ ਪੈਂਤੀ ਤੀਹ ਤੀਹ ਹਜ਼ਾਰ ਲੜਕੀ ਕਾਬਲ ਕੰਧਾਰ ਚੋਂ ਮੋੜ ਕੇ ਲਿਆਣ ਕੇ ਤੇ ਵਸਾਈ ਆ।
ਹੂੰ ਜੀ।
ਅੱਜ ਵੀ ਸੰਨ ਦੇ ਵਿੱਚ ਇਹ ਪੰਜਾਬ ਦੇ ਨੌਜਵਾਨ ਤੇ ਆ ਦਾੜਿਆਂ ਵਾਲੇ ਤੇ ਆ ਤੇਗਾਂ ਵਾਲੇ ਨਾ ਨਾ ਹੋਣ ਤੇ ਗੁਰਮੁਖੋ ਪਿਆਰਿਓ, ਜਿਹੜੇ ਸਾਡੇ ਗੁਆਂਢੀ ਮੁਲਕ ਹਨ ਉਹਨਾਂ ਨੂੰ ਕੋਈ ਝੱਟ ਕਰਕੇ ਹੀ ਉਹ ਕਰ ਦੇਣ ਕਾਰਜ।
ਹੂੰ ਹੂੰ ਜੀ।
ਇਹ ਜਿਹੜੀ ਇਹਨਾਂ ਦਾ ਹੀ ਡਰ ਦਬਾਅ ਆ। ਉਹ ਗੁਰਮੁਖੋ ਮੈਂ ਨਾ ਗੁਰਮੁਖੋ ਇੱਕ ਹਿੰਦੂਵਾਦ ਦਾ ਮੁੱਦਾ ਕੋਈ ਸਿੱਖਵਾਦ ਦਾ ਰੱਖ ਕੇ ਨਾ ਚੱਲੋ ਤੇ ਇਹ ਮੁਲਕ ਦਾ ਭਲਾ ਚਾਹੁੰਦੇ ਆ ਤੇ ਨਿਆਂ ਦਿਓ। ਬੰਦੀ ਸਿੰਘ ਜਿਹੜੇ ਸਾਡੇ ਜੇਲ੍ਹਾਂ ਦੇ ਵਿੱਚ ਆ, ਭਲਾ ਕੋਈ ਬਿਹਾਰ ਆ, ਕੋਈ ਯੂਪੀ ਦੇ ਵਿੱਚ ਆ, ਕੋਈ ਇੱਧਰ ਰਾਜਸਥਾਨ ਚ ਆ, ਸਿੱਖ ਮੁੱਦਿਆਂ ਤੇ ਸਾਰਿਆਂ ਨੂੰ ਰਿਹਾ ਕਰ ਦਿਓ। ਕੋਈ ਸਰਕਾਰ ਪੰਜਾਬ ਸਰਕਾਰ ਦੀ ਮਾੜੀ, ਕੋਈ ਸੈਂਟਰ ਸਰਕਾਰ ਨਹੀਂ ਮਾੜੀ।
ਹੂੰ
ਜੇ ਇਹਨਾਂ ਨੇ ਰਾਜ ਕਾਇਮ ਰੱਖਣਾ ਨਾ ਸਰਕਾਰਾਂ ਨੇ, ਤੇ ਇਹਨਾਂ ਨੂੰ ਨਿਆਂ ਦੇਣ, ਇਹਨਾਂ ਦੇ ਬੰਦੀ ਸਿੰਘ ਘਰਾਂ ਨੂੰ ਘਲਾਉਣ।
ਜੀ। ਹੂੰ
ਤੇ ਗੁਰਮੁਖੋ ਪਿਆਰਿਓ, ਇਹ ਇਹਨਾਂ ਦੇ ਨਾਲ ਖੜੇ ਆ ਸਿੱਖ ਹਰ ਵਕਤ। ਜਦੋਂ ਇਹ ਸਿੱਖਾਂ ਦੇ ਨਾਲ ਬੇਨਿਆਈ ਨਹੀਂ ਕਰਨਗੇ, ਅਸੀਂ ਦੂਜਾ ਰਾਜਾ ਕਾਹਤੋਂ ਬਣਾਉਣਾ?
ਜੀ।
ਅਸੀਂ ਆਪਦੇ ਘਰ ਚ ਕੰਧ ਕਾਹਤੋਂ ਕੱਢਣੀ ਆ, ਜਦੋਂ ਸਾਨੂੰ ਸਾਡਾ ਪਿਓ ਹੀ ਹੱਕ ਦੇ ਦੇਵੇ?
ਹੂੰ ਹੂੰ
ਜਦੋਂ ਪਿਓ ਹੱਕ ਨਾ ਦੇਵੇ, ਰਾਜਾ ਹੱਕ ਨਾ ਦੇਵੇ ਤੇ ਕੰਧ ਕੱਢਣੀ ਪੈਂਦੀ।
ਚਲੋ ਚਲੋ ਅਗਲੇ ਸਵਾਲ ਤੇ ਆਉਣੇ ਆ। ਬਾਬਾ ਪ੍ਰਗਟ ਸਿੰਘ ਜੀ, ਜਦੋਂ ਭਾਈ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਸੀ, ਪੰਜਾਬ ਤੋਂ ਚੱਕ ਲਿਆ ਗਿਆ ਸੀ, ਵੱਡੀਆਂ ਵੱਡੀਆਂ ਜਥੇਬੰਦੀਆਂ ਦੇ ਵੱਡੇ ਵੱਡੇ ਜਥੇਦਾਰ ਉਹ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਨਹੀਂ ਆਏ ਸੀਗੇ।
ਹਾਂਜੀ, ਹਾਂਜੀ ਹਾਂਜੀ।
ਤੁਹਾਨੂੰ ਕੀ ਲੱਗਦਾ, ਤੁਸੀਂ ਖਾਲਿਸਤਾਨ ਦੇ ਹੱਕ ਦੇ ਵਿੱਚ ਹੈ ਕਿ ਨਹੀਂ?
ਅਸੀਂ ਜੀ ਜਿਹੜਾ ਖਾਲਿਸਤਾਨਾਂ ਦੇ ਆ ਨਾ ਵੀ ਖਾਲਿਸਤਾਨ ਦੇ ਹੱਕ 'ਚ ਅਸੀਂ ਨੇ, ਜਿਨ੍ਹਾਂ ਨੇ ਖਾਲਿਸਤਾਨ ਮੰਗਿਆ ਨਾ, ਜਿਨ੍ਹਾਂ ਨੇ ਮੰਗ ਰੱਖੀ ਵੀ ਖਾਲਿਸਤਾਨ ਚਾਹੀਦਾ, ਪਹਿਲਾਂ ਤਾਂ ਉਹ ਖਾਲਸੇ ਆਪ ਬਣਨ।
ਜੀ ਜੀ ਜੀ।
ਜਿੰਨਾ ਚਿਰ ਉਹ ਆਪ ਨਹੀਂ ਨਾ ਖਾਲਸੇ ਬਣਦੇ, ਆਪਦੇ ਪਰਿਵਾਰ ਨੂੰ ਨਹੀਂ ਬਣਾਉਂਦੇ।
ਹੂੰ
ਜੇ ਅਸੀਂ ਕਹੀਏ ਵੀ ਮੈਂ ਅਕਾਲ ਤਖਤ ਦਾ ਜਥੇਦਾਰ ਹੋਵਾਂ ਤੇ ਮੁੰਡਿਆਂ ਦੇ ਕੰਨਾਂ 'ਚ ਮੁਰਕੀਆਂ ਪਾਈਆਂ ਹੋਣ ਤੇ ਕੁੜੀਆਂ ਦੇ ਗਲ ਸਾਡੇ ਵਿਆਹਾਂ ਦੇ ਵਿੱਚ ਘੱਗਰੇ ਪਾਏ ਹੋਣ, ਗੁਰਮੁਖੋ ਪਿਆਰਿਓ, ਫੇਰ ਗੱਲ ਨਹੀਂ ਬਣਨੀ।
ਜੀ ਜੀ। ਹੂੰ
ਜਿਹੜੇ ਮੰਗ ਰੱਖ ਰਹੇ ਆ ਨਾ ਅੱਜ ਵੀ ਆਵਾਜ਼ ਉਠਾਉਂਦੇ ਖਾਲਸਾ ਰਾਜ ਦੀ, ਪਹਿਲਾਂ ਉਹ ਆਪ ਖਾਲਸ ਹੋ ਜਾਣ।
ਹੂੰ
ਭਈਆਂ ਬੀੜੀ ਪੀਣ ਵਾਲਿਆਂ ਨੂੰ ਅਸੀਂ ਖਾਲਿਸਤਾਨ ਬਣਾ ਕੇ ਦੇਣਾ।
ਹੂੰ ਹੂੰ
ਖਾਲਸੇ ਆਪ ਬਣੋ ਤੁਸੀਂ ਗੁਰਮੁਖੋ।
ਲਹਿੰਦੇ ਤੋਂ ਚੜ੍ਹਦੇ ਤੱਕ ਤੁਹਾਡਾ ਰਾਜ ਆ। ਉਹ ਰਾਜ ਆ ਤਲਵਾਰ ਨਾਲ ਰਾਜ ਲੈ ਕੇ ਦਿੱਤਾ ਵਾ ਤੁਹਾਡੇ ਵੱਡਿਆਂ ਨੇ। ਕੋਈ ਕਿਸੇ ਕੋ ਰਾਜ ਨਾ ਦੇ, ਜੋ ਰਾਜ ਲਾਏ ਨਿਜ ਬਲ ਸੇ ਲਏ। ਇਹ ਨਿਜ ਬਲ ਦੇ ਨਾਲ ਗੁਰੂ ਦੇ ਪਿਆਰ ਵਾਲਿਓ ਇਹ ਜਿਹੜਾ ਰਾਜ ਲਿਆ ਸੀ, ਤੇ ਜਿੰਨਾ ਚਿਰ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਿਧਾਂਤ ਨੂੰ ਅਕਾਲ ਤਖਤ ਸਾਹਿਬ ਤੋਂ ਮੰਨਿਆ ਨਾ, ਹੁਕਮਨਾਮੇ ਦੀ ਪਾਲਣਾ ਨਾ ਕੀਤੀ, ਤਖਤ ਤੇ ਗੁਰਮੁਖੋ ਪਿਆਰਿਓ ਹੁਕਮਨਾਮਾ ਕਿਸੇ ਦੇ ਪੱਖ ਦੇ ਵਿੱਚ ਨਾ ਰੱਖਿਆ, ਓਨਾ ਚਿਰ ਗੁਰਮੁਖੋ ਸਾਡੀ ਕੋਈ ਹੱਲ ਨਹੀਂ ਹੋਣਾ।
ਜੀ ਜੀ ਜੀ
ਕੱਲੇ ਕੱਲੇ ਸਾਡੀਆਂ ਜਿਹੜੀਆਂ ਵੀ ਜਿਵੇਂ ਕਿਸਾਨ ਜਥੇਬੰਦੀਆਂ ਉਹਨਾਂ ਤੇ ਧੱਕਾ ਹੋ ਰਿਹਾ, ਜਿਹੜੇ ਆ ਪੰਜਾਬ ਦੇ ਵੱਖ-ਵੱਖ ਧਰਨੇ ਲੱਗੇ ਉਹਨਾਂ ਤੇ ਗੁਰਮੁਖੋ ਪਿਆਰਿਓ ਧੱਕਾ ਹੋ ਰਿਹਾ।
ਜੀ ਤੁਸੀਂ ਬਾਬਾ ਜੀ ਖਾਲਿਸਤਾਨ ਦੇ ਹੱਕ ਵਿੱਚ ਹੋ ਜਾਂ ਨਹੀਂ?
ਅਸੀਂ ਤਾਂ ਜੀ ਉਸ ਖਾਲਿਸਤਾਨ ਦੇ ਹੱਕ ਦੇ ਵਿੱਚ ਆ ਜਿੱਥੇ ਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਲਾਗੂ ਹੋਵੇ, ਬੇਗਮਪੁਰਾ ਸ਼ਹਿਰ ਕਾ ਨਾਉ, ਵੀ ਜਿੱਥੇ ਕਿਸੇ ਨੂੰ ਕੋਈ ਗਮ ਨਾ ਹੋਵੇ।
ਜੀ
ਗੁਰਮੁਖੋ ਜੇ ਇਹ ਸਿੱਖ ਦਾੜੀਆਂ ਵਾਲੇ ਤੇ ਕਸ਼ਹਿਰਿਆਂ ਵਾਲੇ ਤੁਹਾਡੀਆਂ ਧੀਆਂ ਭੈਣਾਂ ਦੀ ਰਾਖੀ ਕਰਦੇ ਆ, ਤੇ ਤੁਸੀਂ ਗੁਰਮੁਖੋ ਮੁਸਲਮਾਨਾਂ ਦੀਆਂ ਲੜਕੀਆਂ ਦੇ ਭੱਜ ਭੱਜ ਕੇ ਮੂੰਹ ਤੇ ਰੰਗ ਮਲੋ ਤੇ ਤੁਸੀਂ ਉਹਨਾਂ ਨਾਲ ਹਰਕਤਾਂ ਕਰਦੇ ਹੋ, ਨੰਗੀਆਂ ਕਰੋ, ਤੇ ਇਸੇ ਕਰਕੇ ਹੀ ਗੁਰਮੁਖੋ ਪਿਆਰਿਓ ਨੌਜਵਾਨ ਖਾਲਿਸਤਾਨ ਦੀ ਮੰਗ ਉਠਾਉਂਦੇ ਆ।
ਜੀ ਹੂੰ ਹੂੰ ਹੂੰ
ਤੇ ਜੇ ਤੁਸੀਂ ਸਾਡੇ ਨਾਲ ਐਸੀਆਂ ਕੋਝੀਆਂ ਹਰਕਤਾਂ ਨਾ ਕਰੋ ਤੇ ਅਸੀਂ ਗੁਜ਼ਾਰਾ ਜਿਵੇਂ ਪਹਿਲਾਂ ਕੀਤਾ ਅੱਜ ਵੀ ਕਰਦੇ ਪਏ ਸੀ, ਪਰ ਤੁਸੀਂ ਸਾਨੂੰ ਮਜਬੂਰ ਕਰਤਾ, ਸਾਡੇ ਪੈਰਾਂ ਥੱਲੇ ਅੱਗ ਬਾਲ ਦਿੱਤੀ ਨੌਜਵਾਨਾਂ ਦੀ।
ਚਲੋ ਅਗਲੇ ਸਵਾਲ ਤੇ ਆਉਣੇ ਆ ਬਾਬਾ ਪ੍ਰਗਟ ਸਿੰਘ ਜੀ, ਜੇ ਖਾਲਿਸਤਾਨ ਬਣ ਜਾਂਦਾ ਹੈ, ਬਣਦਾ ਹੈ, ਫਿਰ ਬਣਤਰ ਕਿਹੋ ਜਿਹੀ ਹੋਵੇਗੀ ਖਾਲਿਸਤਾਨ ਦੀ?
ਹਾਂਜੀ, ਹਾਂ, ਖਾਲਿਸਤਾਨ ਦੀ ਇਹ ਬਣਤਰ ਹੋਵੇਗੀ ਜੀ, ਨਾ ਕਿਸੇ ਹਿੰਦੂ ਨੂੰ ਸਤਾਇਆ ਜਾਵੇਗਾ, ਨਾ ਮੁਸਲਮਾਨ ਨੂੰ, ਨਾ ਈਸਾਈ ਨੂੰ।
ਹੂੰ ਜੀ ਜੀ
ਉਹ ਵਸਣ, ਉਹ ਇੱਕ ਕੌਮ ਦਾ ਨਾਂ ਹੀ ਹੋਵੇਗਾ। ਖਾਲਿਸਤਾਨ ਇਸ ਤਰ੍ਹਾਂ ਹੋਵੇਗਾ ਜਿਵੇਂ ਖਾਲਸਾ ਰਾਜ ਕਹਿ ਕੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਫਿਰ ਇਹ ਵੀ ਰੋਜ਼ ਪੜਿਆ ਜਾਂਦਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਇਹ ਵੀ ਪੜਿਆ ਜਾਂਦਾ ਥਾਂ ਥਾਂ ਤੇ। ਗੁਰਮੁਖੋ ਇਹਦਾ ਇੱਕ ਟੈਗ ਲਾ ਦਿੱਤਾ ਸਿੱਖਾਂ ਦੇ ਉੱਤੇ, ਦਾੜੇ ਦੇ ਉੱਤੇ, ਨੌਜਵਾਨਾਂ ਤੇ ਵੀ ਇਹ ਖਾਲਿਸਤਾਨੀ ਆ। ਤੇ ਜਿਹੜੇ ਮੰਗ ਮੰਗਦੇ ਪਏ ਅੱਜ ਹਿੰਦੂ ਰਾਸ਼ਟਰ ਮੰਨਦੇ ਪਏ ਆ, ਉਹਨਾਂ ਦੇ ਦੱਸੋ ਕਿੰਨੇ ਪਰਚੇ ਹੋਏ ਆ?
ਹੂੰ
ਜਿਨ੍ਹਾਂ ਨੇ ਹਿੰਦੂ ਰਾਸ਼ਟਰ ਦੀ ਮੰਗ ਕੀਤੀ ਆ ਉਹਨਾਂ ਦੇ ਕਿੰਨੇ ਪਰਚੇ ਹੋਏ ਆ? ਜੇ ਉਹਨਾਂ ਤੇ ਵੀ ਗੁਰਮੁਖੋ ਪਰਚੇ ਆ ਤੇ ਤੁਸੀਂ ਇਹਨਾਂ ਤੇ ਵੀ ਬਰਾਬਰ ਦੇ ਕਰ ਦਿਓ।
ਜੀ।
ਜੇ ਉਹਨਾਂ ਦੇ ਉੱਤੇ ਤੁਸੀਂ ਜ਼ੁਲਮ ਕਰਦੇ ਤੇ ਇਹਨਾਂ ਤੇ ਵੀ ਕਰੋ।
ਖਾਲਿਸਤਾਨ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਹੋਵੇਗਾ? ਮੈਂ ਬਣਤਰ ਦੀ ਗੱਲ ਕੀਤੀ ਸੀ।
ਜਿਹੜਾ ਜੀ ਅਸੀਂ ਗੁਰੂ ਗੋਬਿੰਦ ਸਿੰਘ ਦਾ ਨਿਸ਼ਚਿਤ ਰਾਜ ਚਾਹੁੰਦੇ ਆ ਨਾ, ਅਸੀਂ ਤਾਂ ਨੇ ਵੀ ਲਹਿੰਦੇ ਤੋਂ ਚੜ੍ਹਦੇ ਤੱਕ ਕਿਸੇ ਵੀ ਕੌਮ ਨਾਲ ਕੋਈ ਧੱਕਾ ਨਾ ਹੋਵੇ।
ਜੀ ਜੀ।
ਕਿਸੇ ਦੇਸ਼ ਨਾਲ ਧੱਕਾ ਨਾ ਹੋਵੇ, ਕਿਸੇ ਧਰਮ ਨਾਲ ਧੱਕਾ ਨਾ ਹੋਵੇ।
ਜੀ।
ਉਹ ਸਾਰੇ ਹੀ ਅਕਾਲ ਪੁਰਖ ਵਾਹਿਗੁਰੂ ਦੀ ਇੱਕ ਫੁਲਵਾੜੀ ਸਮਝ ਕੇ ਇੱਕ ਦੂਜੇ ਦਾ ਸਤਿਕਾਰ ਕਰਨ ਤੇ ਹੋਵੇ ਐਡਾ ਵੱਡਾ ਖਾਲਿਸਤਾਨ ਹੋਵੇ।
ਜੀ।
ਅਸੀਂ ਤਾਂ ਐਸ ਖਾਲਿਸਤਾਨ ਦੀ ਮੰਗ ਰੱਖੀ ਹੋਈ ਆ ਵੀ ਲਹਿੰਦੇ ਤੋਂ ਚੜ੍ਹਦੇ ਤੱਕ ਕਿਤੇ ਖਾਲਸਾ ਰਾਜ ਹੋਵੇ ਤੇ ਖਾਲਸੇ ਰਾਜ ਦੇ ਵਿੱਚ ਦੁਖੀ ਕੋਈ ਨਾ ਹੋਵੇ।
ਹੂੰ। ਲਹਿੰਦੇ ਤੋਂ ਚੜ੍ਹਦੇ ਤੱਕ ਕਿੱਥੇ ਤੱਕ ਜੀ?
ਜਿੱਥੋਂ ਤੱਕ ਵੀ ਜੇ ਹੁਣ ਤੁਸੀਂ ਆ ਕਾਬਲ ਕੰਧਾਰ ਤੱਕ ਸਾਡਾ ਜਿਹੜਾ ਖਾਲਸੇ ਦਾ ਰਾਜ ਹੋਣਾ ਚਾਹੀਦਾ।
ਜੀ ਹੂੰ।
ਤੇ ਇੱਥੋਂ ਤੱਕ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਇੱਥੇ ਪੰਜਾਬ ਦੇ ਵਿੱਚੋਂ ਚਾਰ ਪਿੰਡ ਵੰਡ ਦਿਓ, ਪਰ ਇਹ ਜੀ ਚੰਡੀਗੜ੍ਹ ਤੋਂ ਲੀਕ ਮਾਰ ਦਿਓ, ਹਰਿ- ਹਰਿਆਣੇ ਤੋਂ ਮਾਰ ਦਿਓ, ਐਡਾ ਕੁ ਖਾਲਿਸਤਾਨ। ਅਸੀਂ ਉਸ ਖਾਲਿਸਤਾਨ ਦੀ ਬਿਲਕੁਲ ਨਹੀਂ ਮੰਗ ਕਰਦੇ। ਅਸੀਂ ਉਸ ਖਾਲਿਸਤਾਨ ਦੀ ਮੰਗ ਕਰਦੇ ਹਾਂ ਲਹਿੰਦੇ ਤੋਂ ਚੜ੍ਹਦੇ ਤੱਕ ਖਾਲਸੇ ਦਾ ਰਾਜ ਹੋਵੇ ਤੇ ਖਾਲਸਾ ਕਿਸੇ ਦੇ ਨਿਰਭੈ ਨਾ ਹੋਵੇ, ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਲਾਗੂ ਹੋਵੇ ਸਾਰੀ ਦੁਨੀਆ ਤੇ।
ਕਹਿੰਦੇ ਵੀ ਜੇ ਪੰਜਾਬ ਨੂੰ ਖਾਲਿਸਤਾਨ ਬਣਾਉਣਾ ਹੈ, ਨਾ ਤਾਂ ਇਹਨਾਂ ਕੋਲ ਬੰਦਰਗਾਹ ਹੈ, ਨਾ ਤਾਂ ਇਹਨਾਂ ਨੂੰ ਸਮੁੰਦਰ ਲੱਗਦਾ ਹੈ, ਇਹਨਾਂ ਦਾ ਵਪਾਰੀਕਰਨ ਕਿੱਥੋਂ ਹੋਵੇਗਾ, ਇਹਨਾਂ ਦੀ ਆਰਥਿਕ ਸਥਿਤੀ ਵੀ ਕਮਜ਼ੋਰ ਹੈ ਪੰਜਾਬ ਦੀ, ਫਿਰ ਕਿਵੇਂ ਬਣੇਗਾ ਖਾਲਿਸਤਾਨ?
ਇਹ ਜੀ ਜੇ ਇਹ ਲੀਕ ਮਾਰ ਦਿੰਦੇ ਆ ਨਾ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਵੀ ਜੇ ਇਹਨਾਂ ਜਦੋਂ ਕਿਸੇ ਨੂੰ ਵੰਡ ਹੀ ਦਿੱਤਾ, ਉਹ ਮੁੜ ਕੇ ਬੜਾ ਮਾਰੀ ਦਾ ਦੁਖੀ ਹੋਇਆ, ਗੁਆਂਢੀ ਦਾ ਆਸਰਾ ਜ਼ਰੂਰ ਲੈਂਦਾ।
ਹੂੰ। ਜੀ। ਜੀ ਜੀ ਜੀ।
ਜੇ ਗੁਆਂਢੀ ਦਾ ਆਸਰਾ ਤੇ ਜੇ ਗੁਆਂਢੀ ਕਵੇ ਭਾਊ ਆਪਾਂ ਵਾਹੀ ਇਕੱਠੀ ਕਰ ਲਈਏ ਤੇ ਫੇਰ ਹੋ ਜਾਂਦੀ, ਤੇ ਗੁਰਮੁਖੋ ਉਹ ਹੋ ਸਕਦਾ ਇਹਨਾਂ ਦੇ ਸਮਝੋਂ ਹੀ ਬਾਹਰ ਹੋ ਜਾਵੇ ਗੱਲ।
ਅੱਛਾ, ਹੂੰ।
ਜੇ ਗੁਆਂਢੀ ਕਹਿੰਦਾ ਵੀ ਆਪਾਂ ਵਾਹੀ ਇਕੱਠੀ ਕਰ ਲਈਏ ਤੇ ਫੇਰ ਉਹ ਜਿੱਥੇ ਹੁਣ ਵੀਹਾਂ ਕਿੱਲੇ ਵਾਲੇ ਨੇ ਦੋ ਕਿੱਲੇ ਵੱਢ ਕੇ ਦਿੱਤੇ, ਉਹਦੇ ਨਾਲ ਦਸਾਂ ਕਿੱਲਿਆਂ ਵਾਲਾ ਹੋਰ ਰਲ ਜੇ।
ਬਾਬਾ ਪ੍ਰਗਟ ਸਿੰਘ ਜੀ, ਮੈਂ ਅਖੀਰਲਾ ਸਵਾਲ ਕਰਦਾ, ਵੀਡੀਓ ਲੰਬੀ ਹੋ ਜਾਏਗੀ। ਤੁਸੀਂ ਕਹਿੰਦੇ ਹੋ ਵੀ ਖਾਲਿਸਤਾਨ ਬਣਾਉਣਾ ਹੈ, ਸਿੱਖ ਖਾਲਸਾ ਰਾਜ ਦੀ ਮੰਗ ਕਰਦੇ ਹੈ।
ਹਾਂ, ਹਾਂ
ਇੱਕ ਪਾਸੇ ਭਾਰਤ ਸਰਕਾਰ ਇਹ ਗੱਲ ਕਹਿੰਦੀ ਹੈ, ਅਮਿਤ ਸ਼ਾਹ ਇਹ ਗੱਲ ਕਹਿੰਦਾ ਵੀ ਅਸੀਂ ਭਿੰਡਰਾਂਵਾਲੇ ਨੂੰ ਜਨਮ ਨਹੀਂ ਲੈਣ ਦਿਆਂਗੇ, ਖਾਲਿਸਤਾਨੀ ਨੂੰ ਅਸੀਂ ਪੈਦਾ ਨਹੀਂ ਹੋਣ ਦਿਆਂਗੇ।
ਹਾਂ, ਹੁਣ ਬਾਬਾ ਜੀ ਇਹ ਤਾਂ ਸਾਰੀਆਂ ਗੱਲਾਂ ਔਰੰਗਜ਼ੇਬ ਵੀ ਕਰਦਾ ਰਿਹਾ, ਅਬਦਾਲੀ ਵੀ ਕਰਦਾ ਰਿਹਾ, ਜ਼ਕਰੀਆ ਨੇ ਵੀ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਤੇ ਆ।
ਜੀ। ਜੀ।
ਪੰਜਾਂ ਤੋਂ ਗਿਣਤੀ ਚਲਾਈ ਸੀ ਗੁਰੂ ਗੋਬਿੰਦ ਸਿੰਘ ਨੇ, ਕਰੋੜਾਂ ਦੇ ਹਿਸਾਬ ਨਾਲ ਆਬਾਦੀ ਹੋ ਗਈ ਆ।
ਜੀ।
ਠੀਕ ਆ, ਤੁਸੀਂ ਭਾਰਤ ਦੇ ਸਾਰੇ ਸਿੱਖ ਮਾਰ ਦਿਓਗੇ, ਤੁਹਾਡੇ ਕੋਲੇ ਰਾਜ ਜੋ ਆ, ਤੁਹਾਡੇ ਕੋਲੇ ਅਸਲਾ, ਤੁਸੀਂ ਭਾਰਤ ਦੇ ਸਰਕਾਰ ਸਾਰੇ ਸਿੱਖ ਮਾਰ ਦਿਓਗੇ, ਬਾਹਰਲੇ ਮੁਲਕਾਂ ਦੇ ਵਿੱਚ ਕੋਈ ਇਹੋ ਜਿਹਾ ਮੁਲਕ ਨਹੀਂ ਜਿੱਥੇ ਗੁਰੂ ਦਾ ਸਿੰਘ ਨਹੀਂ ਬੈਠਾ।
ਹੂੰ। ਹੂੰ। ਜੀ।
ਇਹ ਪੰਜਾਂ ਤੋਂ ਗਿਣਤੀ ਚੱਲ ਕੇ ਜੇ ਕਰੋੜਾਂ ਦੇ ਹਿਸਾਬ ਨਾਲ ਆਬਾਦੀ ਆ, ਇਹ ਤਾਂ ਉਹਨੂੰ ਭੁੱਲ ਜਾਣਾ ਚਾਹੀਦਾ ਅਮਿਤ ਸ਼ਾਹ ਨੂੰ ਵੀ ਇਹਨਾਂ ਨੂੰ ਕੋਈ ਦੁਨੀਆ ਦੀ ਤਾਕਤ ਖਤਮ ਨਹੀਂ ਕਰ ਸਕਦੀ।
ਹੂੰ।
ਇਹਨਾਂ ਨੇ ਖੰਡੇ ਦੇ ਬਾਟੇ ਚੋਂ ਜਨਮ ਲਿਆ ਤੇ ਜਿਹੜੇ ਰਾਜੇ ਆ ਉਹਨਾਂ ਨੇ ਮਾਂ ਦੇ ਪੇਟ ਚੋਂ ਜਨਮ ਲਿਆ, ਦੁਨੀਆ ਨੇ ਵੀ ਆਪਦੀ ਮਾਂ ਦੇ ਪੇਟ ਤੋਂ ਜਨਮ ਲਿਆ। ਇਹ ਜਿਹੜਾ ਖਾਲਸਾ ਇਹ ਖੰਡੇ ਦੀ ਧਾਰ ਚੋਂ ਪੈਦਾ ਆ, ਇਹਨੂੰ ਕੋਈ ਦੁਨੀਆ ਦੀ ਤਾਕਤ ਮਾਰ ਨਹੀਂ ਸਕਦੀ।
ਬਾਬਾ ਜੀ, ਜਿਹੜੀ ਉਹਨਾਂ ਨੇ ਟਿੱਪਣੀ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦਾ ਵਹਾਂ ਪਰ ਪਾਠ ਕਰਤੇ ਹੈ, ਉਹ ਤੁਹਾਨੂੰ ਕਿਵੇਂ ਲੱਗਦਾ ਹੈ?
ਹਾਂ, ਜਿਹੜੀ ਪਾਠ ਕਰਨ ਦੀ ਉਹ ਸਾਨੂੰ ਕੁਝ ਜਿਹੜੇ ਮਜ਼ਾਕ ਕੀਤੇ ਜਾ ਰਹੇ ਆ।
ਜੀ।
ਪਾਠ ਤਾਂ ਗੁਰਮੁਖੋ ਪਿਆਰਿਓ, ਇਹ ਸਾਨੂੰ ਅੱਜ ਵੀ ਡਿਬਰੂਗੜ੍ਹ ਦੀ ਜੇਲ੍ਹ 'ਚ ਵੀ ਕਰਨਾ ਪਿਆ।
ਜੀ।
ਜਦੋਂ ਸਾਡੇ ਬੱਚਿਆਂ ਦੇ ਟੁਕੜੇ ਟੁਕੜੇ ਕਰਾ ਕੇ ਜ਼ਕਰੀਆ ਖਾਨ ਨੇ ਬਰਛਿਆਂ ਦੇ ਉੱਤੇ ਬੱਚੇ ਟੰਗ ਦਿੱਤੇ ਸੀ ਨਾ, ਇਹ ਪਾਠ ਉਦੋਂ ਬੀਬੀਆਂ ਚੌਂਕੜੇ ਮਾਰ ਕੇ ਪਾਠ ਜਪੁਜੀ ਸਾਹਿਬ ਦਾ ਪਾਠ ਕਰਕੇ ਉਸ ਵਕਤ ਵੀ ਆਪਦੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੀਆਂ ਸੀ ਬੀਬੀਆਂ।
ਜੀ ਜੀ ਜੀ। ਹੂੰ
ਤੇ ਗੁਰਮੁਖਾ ਤੂੰ ਉਹ ਇਤਿਹਾਸ ਪੜ੍ਹ ਲਾ, ਸਾਡੇ ਨਿੱਕੇ ਨਿੱਕੇ ਬੱਚਿਆਂ ਨੂੰ ਥੱਲੇ ਬਰਛਾ ਕਰ ਦਿੰਦੇ ਸੀ ਤੇ ਜੇ ਉਹਨੇ ਟੁਕੜੇ ਟੁਕੜੇ ਕਰਕੇ ਉਹਦੇ ਗਲ ਝਾਰ ਪਾਈ ਜਾਂਦੇ ਤੇ ਬੀਬੀ ਪਾਠ ਕਰੀ ਜਾਂਦੀ ਸੀ।
ਜੀ ਜੀ।
ਇਹ ਸਿਦਕ ਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਡਲਾ ਸਕਦੀ। ਦੇਗ ਦੇ ਵਿੱਚ ਭਾਈ ਦਿਆਲਾ, ਭਾਈ ਮਤੀ ਦਾਸ, ਸਤੀ ਦਾਸ, ਭਾਈ ਤਾਰੂ ਸਿੰਘ ਵਰਗੇ ਯੋਧਿਆਂ ਦੇ ਖੋਪਰ ਤਾਰੇ ਗਏ। ਇਹ ਰਾਜੇ ਭੁੱਲ ਜਾਣ, ਜਿੰਨਾ ਮਰਜ਼ੀ ਜ਼ੁਲਮ ਕਰ ਲੈਣ ਸਾਡੇ ਤੇ, ਸਾਡਾ ਖੂਨ ਪੀ ਕੇ ਰੱਜ ਨਹੀਂ ਸਕਦੇ।
ਬਾਬਾ ਪ੍ਰਗਟ ਸਿੰਘ ਜੀ, ਪੰਜਾਬ ਦੇ ਲੋਕ ਚੰਗੀ ਸੋਚ ਵਾਲੇ ਬੁੱਧੀਮਾਨ ਇਨਸਾਨ ਇਹ ਗੱਲ ਕਹਿੰਦੇ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਹੋਵੇਗਾ।
ਹਾਂਜੀ। ਭਾਈ ਸਾਹਿਬ, ਜੇ ਜਿਹੜਾ ਉਹ ਇਹ ਉਹ ਰਾਜਾ ਹੋਣਾ ਵਾ ਜਿਹੜਾ ਅਕਾਲ ਪੁਰਖ ਵਾਹਿਗੁਰੂ ਨੂੰ ਭਾਇਆ ਉਹਨੇ ਪਤਾ ਨਹੀਂ ਇਹ ਗਰੀਬ ਸਿੱਖੋਂ ਕਿਉ ਦੇਊ ਪਾਤਸ਼ਾਹੀ, ਯਾਦ ਰੱਖਣ ਹਮਰੀ ਗੁਰਿਆਈ।
ਜੀ ਜੀ। ਜੀ। ਹੂੰ
ਇਹ ਗਰੀਬਾਂ ਨੂੰ ਪਾਤਸ਼ਾਹੀਆਂ ਦੇ ਦਿਆ ਕਰਦੇ।
ਜੀ।
ਇੱਕ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੰਗ ਦੇ ਵਿੱਚ ਜਸੂਸ ਆ ਗਿਆ ਤੇ ਉਹਨੂੰ ਸਿੰਘਾਂ ਨੇ ਚੰਗਾ ਜੁੱਤੀਆਂ ਦੇ ਨਾਲ ਘੜਿਆ, ਸੋਧਾ ਲਾਇਆ ਤੇ ਮਹਾਰਾਜ ਨੇ ਵਰਾਇਆ ਵੀ ਇਹਨੂੰ ਨਵਾਓ ਧਵਾਓ, ਪਾਣੀ ਤਾਣੀ ਪਿਆਓ।
ਹੂੰ ਜੀ।
ਉਹਨੇ ਜਾ ਕੇ ਜਦੋਂ ਫੇਰ ਉਸਤਕ ਕੀਤੀ ਜਾ ਕੇ ਰਾਜੇ ਦੇ ਕੋਲੇ, ਸਿੰਘਾਂ ਦਾ ਬੜਾ ਤੇਜ਼ ਤਾਂ ਬੜੇ ਸ਼ਾਸਤਰ ਆ, ਉਹਨਾਂ ਫੇਰ ਛਿੱਤਰ ਫੇਰ ਕੇ ਮਹਾਰਾਜ ਦੇ ਕੋਲੇ ਆ ਗਿਆ।
ਜੀ। ਹੂੰ
ਮਹਾਰਾਜ ਦੇ ਹੁਣ ਤੈਨੂੰ ਰਾਜ ਦਵਾ ਦਿਆਂਗੇ, ਉਹਨਾਂ ਬੰਦਿਆਂ ਨੂੰ ਰਾਜ ਤੋਂ ਥੱਲੇ ਲਾ ਦਿਆਂਗੇ।
ਜੀ
ਅਕਾਲ ਪੁਰਖ ਵਾਹਿਗੁਰੂ ਦੀ ਕਈ ਵਾਰੀ ਇਸ ਤਰ੍ਹਾਂ ਵੀ ਖੇਡ ਬਣ ਜਾਂਦੀ ਆ। ਜਿਹੜਾ ਬੰਦਾ ਝਾੜੂ ਮਾਰਨ ਵਾਲਾ, ਜਿਹੜਾ ਬੰਦਾ ਦਾਤਰੀ ਨਾਲ ਪੱਠੇ ਵੱਢ ਕੇ ਡੰਗਰਾਂ ਨੂੰ ਪਾਉਣ ਵਾਲਾ, ਪਰਮੇਸ਼ਰ ਨੂੰ ਭਾਇਆ ਤੇ ਤਖਤ ਤੇ ਉਹਨੂੰ ਵੀ ਬਾ ਸਕਦੇ ਆ।
ਜੀ ਜੀ ਜੀ। ਸੋ ਦੋਸਤੋ, ਮੇਰੇ ਨਾਲ ਜੁੜੇ ਸੀਗੇ ਬਾਬਾ ਪ੍ਰਗਟ ਸਿੰਘ, ਜਥੇਬੰਦੀ ਬਾਬਾ ਧੱਕੜ ਸਿੰਘ, ਸੋ ਜਿਨ੍ਹਾਂ ਨੇ ਗੱਲਬਾਤ ਕੀਤੀ ਆ ਭਾਈ ਅੰਮ੍ਰਿਤਪਾਲ ਦੇ ਮੁੱਦੇ ਨੂੰ ਲੈ ਕੇ। ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਦੋ ਸਾਲਾਂ ਤੋਂ ਸਲਾਖਾਂ ਦੇ ਪਿੱਛੇ ਬੰਦ ਨੇ। ਸੋ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਲਾਈਕ ਜ਼ਰੂਰ ਦਿਓ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਬਾਬਾ ਪ੍ਰਗਟ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ ਭਾਈ ਅੰਮ੍ਰਿਤਪਾਲ ਦੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।